ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਸਟ੍ਰੇਲੀਆ ਟਰੈਵਲ ਕਰਨ ਤੋਂ ਬਾਅਦ ਹੁਣ ਆਪਾਂ ਪਹੁੰਚ ਚੁੱਕੇ ਹਾਂ New Zealand. New Zealand ਦੇ ਵਿੱਚ ਵੀ ਆਪਣੇ 5-6 ਦਿਨ ਹੈਗੇ ਆ ਤੇ auckland ਜਿਹੜੀ ਇਹਨਾਂ ਦੀ ਮੇਨ ਸਿਟੀ ਹੈ, ਜਿਹੜੀ ਕੈਪੀਟਲ ਆਫ ਦਾ ਵੈਲਿੰਗਟਨ ਹੈ, ਲੇਕਿਨ ਆਪਾਂ auckland ਆਏ ਸੀ। auckland ਤੋਂ ਵਾਇਆ ਰੋਡ ਆਪਾਂ ਜਾਣਾ ਰੋਤੁਰਾ। ਰੋਤੁਰਾ ਦੇ ਰਸਤੇ ਦੇ ਵਿੱਚ ਦੋ ਤਿੰਨ ਜਿਹੜੀਆਂ ਟੂਰਿਸਟ ਅਟਰੈਕਸ਼ਨਸ ਨੇ ਉਹ ਆਉਂਦੀਆਂ ਨੇ, ਉਹ ਵੀ ਵੇਖਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਟਰੈਵਲ ਕਰਕੇ ਜਾਵਾਂਗੇ ਰੋਤੁਰਾ। ਸੋ ਹੁਣ ਆਪਾਂ Self drive via road ਜਾ ਰਹੇ ਹਾਂ auckland ਤੋਂ
ਵਾਈਟੋਮੋ।
ਵੈਟਮੋ ਕੇਵਸ ਬਣੀਆਂ ਹੋਈਆਂ ਨੇ, ਜਿਹੜੇ ਤੁਹਾਨੂੰ ਆਸਟ੍ਰੇਲੀਆ ਦੇ ਵਿੱਚ ਦਿਖਾਈਆਂ ਸੀ, ਉਹੀ ਸੇਮ ਕੇਵਸ ਹੈ, ਬਟ ਥੋੜ੍ਹੀਆਂ ਡਿਫਰੈਂਟ ਆ। ਉਹ ਵੀ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਸ ਤੋਂ ਬਾਅਦ ਫਾਈਨਲੀ ਆਪਾਂ ਅੱਜ ਇੱਕ ਹੈਮਿਲਟਨ ਮੂਵੀ ਸੈੱਟ ਹੈ, ਉਹ ਵੀ ਇੱਕ ਟੂਰਿਸਟ ਪਲੇਸ ਹੈ, ਉਹ ਵੇਖਾਂਗੇ। ਉਸ ਤੋਂ ਬਾਅਦ ਫਿਰ ਪਹੁੰਚਾਂਗੇ ਰੋਤੁਰਾ ਤੇ ਰਸਤੇ ਦੇ ਵਿੱਚ ਤੁਹਾਨੂੰ ਵਿਊਜ਼ ਵੀ ਆਪਾਂ ਜਿਹੜੇ ਨੇ ਦਿਖਾਉਂਦੇ ਜਾਂਦੇ ਆ। ਧੁੰਦ ਬਹੁਤ ਪਈ ਹੋਈ ਹੈ, ਆਪਣੇ ਇੰਡੀਆ ਵਾਂਗ ਹੀ ਲੱਗ ਰਿਹਾ ਸੇਮ। ਇੱਕ ਵਾਰ ਤੁਹਾਨੂੰ ਬਾਹਰਲਾ ਵਿਊ ਵੀ।
ਵਿੱਚ ਹੀ ਗ੍ਰੀਨਰੀ, ਵਿੱਚ ਹੀ ਧੁੰਦ, ਕਿੰਨਾ ਸੋਹਣਾ ਦੇਖੋ। ਆਹ ਕੀ ਨੇ? ਗਾਵਾਂ ਨੇ?
ਵਿੱਚ ਗਾਵਾਂ, ਵਿੱਚ ਭੇਡੂ। ਆਸਟ੍ਰੇਲੀਆ ਨਾਲੋਂ ਡਿਫਰੈਂਟ ਹੈ। ਆਸਟ੍ਰੇਲੀਆ ਦੀ ਗ੍ਰੀਨਰੀ ਵੀ ਸੀਗੀ, ਬਟ ਉਹਦੇ ਨਾਲੋਂ ਵੀ ਜ਼ਿਆਦਾ
ਇਹ ਪ੍ਰੋਪਰ ਜਮਾਂ ਗ੍ਰੀਨ ਆ, ਬਿਲਕੁਲ ਡਾਰਕ ਗ੍ਰੀਨ ਆ।
ਹਾਂ, ਉਹ ਵੀ
ਫਰੈਸ਼ ਫਰੈਸ਼। ਉੱਥੇ ਵੀ ਉੱਥੇ ਦੀ ਆਪਣੀ ਬਿਊਟੀ ਹੈ, ਇੱਥੇ ਦੀ ਆਪਣੀ। ਇਹਨਾਂ ਨੇ ਗ੍ਰੀਨਰੀ ਥੋੜੀ, ਆਪਣਾ ਨੇਚਰ ਆ ਬਹੁਤਾ ਜ਼ਿਆਦਾ ਸਾਂਭ ਕੇ ਰੱਖਿਆ ਹੋਇਆ ਹੈ।
ਸਾਂਭਿਆ ਆਸਟ੍ਰੇਲੀਆ ਨੇ ਵੀ ਹੋਇਆ ਹੈ।
ਉਹਦੇ ਨਾਲੋਂ ਜ਼ਿਆਦਾ ਥੋੜਾ ਗ੍ਰੀਨ, ਮਤਲਬ ਉਹਦੇ ਨਾਲੋਂ ਜ਼ਿਆਦਾ ਥੋੜਾ।
ਇਹ ਕੰਟਰੀ ਆ ਨੇਚਰ ਨੂੰ ਲੈ ਕੇ ਕੋਈ ਛੇੜਛਾੜ ਨਹੀਂ ਕਰਦੀ ਆ। ਇਹਨਾਂ ਦੇ ਰੂਲ ਹੈ ਕਿ ਤੁਸੀਂ ਨੇਚਰ ਨਾਲ ਤੇ ਐਨੀਮਲਸ ਨਾਲ ਕੋਈ ਛੇੜਛਾੜ ਨਹੀਂ ਕਰ ਸਕਦੇ। ਜੇ ਤੁਸੀਂ ਆਪਣਾ ਕੋਈ ਘਰ ਵੀ ਬਣਾਉਂਦੇ ਹੋ ਤੇ ਉਹ ਹਿਲੀ ਏਰੀਆ ਦੇ ਉੱਤੇ ਹੁੰਦਾ ਹੈ ਤੇ ਤੁਸੀਂ ਉਹਨੂੰ ਹਿੱਲ ਨੂੰ ਨਹੀਂ ਛੇੜ ਸਕਦੇ, ਯਾਨੀ ਕਿ ਪਹਾੜ ਨੂੰ ਨਹੀਂ ਛੇੜ ਸਕਦੇ, ਘਰ ਦੀ ਸ਼ੇਪ ਚੇਂਜ ਕਰਨੀ ਪੈਂਦੀ ਹੈ। ਇਹ ਰੂਲ ਹੈ, ਜਿਹੜੀ ਕਿ ਵਧੀਆ ਚੀਜ਼ ਹੈ ਕਿ ਆਪਣੇ ਕੁਦਰਤ ਨਾਲ, ਨੇਚਰ ਦੇ ਨਾਲ ਪਿਆਰ ਕਰਦੇ ਆ। ਸੋ ਬਹੁਤ ਵਧੀਆ ਲੱਗਦੀ ਹੈ ਇਹ ਚੀਜ਼ ਵੇਖਣ ਨੂੰ, ਸਾਂਭ ਕੇ ਰੱਖੀ ਹੋਈ ਹੈ।
ਉੱਥੇ ਥੋੜੀ ਗਰਮੀ ਕਰਕੇ, ਜਿਵੇਂ ਆਪਾਂ ਪਰਥ ਗਏ ਆ, ਉੱਥੇ ਵੀ ਗ੍ਰੀਨਰੀ ਤਾਂ ਬਹੁਤ ਸੀਗੀ। ਬਾਕੀ ਤਾਂ ਚਲੋ ਮੈਲਬਨ, ਸਿਡਨੀ ਤਾਂ ਹੈ ਹੀ ਸੀਗੀ। ਉਹ ਥੋੜਾ ਗਰਮੀ ਜ਼ਿਆਦਾ ਹੋਣ ਕਰਕੇ ਉਹ ਹੋਈ ਹੋਈ ਆ, ਸੜੇ ਹੋਏ ਆ ਜਿਹੜੇ ਨਾ ਘਾਹ ਨੇ, ਬਰਾਊਨ ਹੋਏ ਹੋਏ ਆ।
ਵੈਸਟਰਨ ਆਸਟ੍ਰੇਲੀਆ ਜ਼ਿਆਦਾ ਹੈ।
ਹਾਂ, ਉਹ ਸੜੇ ਹੋਏ ਆ, ਪਰ ਇੱਥੇ ਉਹ ਸਾਰੇ ਮਤਲਬ ਹਰੇ ਹਰੇ ਆ, ਪੂਰੇ ਹਰੇ ਭਰੇ ਨੇ।
ਬਹੁਤ ਵਧੀਆ
ਨਜ਼ਾਰਾ।
ਸਵੇਰੇ ਸਵੇਰੇ ਉੱਠ ਕੇ ਡਰਾਈਵ ਕਰਨ ਦਾ ਵੱਖਰਾ ਹੀ ਸਵਾਦ ਹੈ। ਜਦੋਂ ਐਵੇਂ ਤੁਰਦੇ ਆ ਤੇ ਐਵੇਂ ਦੇ ਵਿਊ ਸਵੇਰੇ ਸਵੇਰੇ ਦਿਖਦੇ ਆ ਅੱਖਾਂ ਨੂੰ, ਤੇ ਅੱਖਾਂ ਠੰਡੀਆਂ ਹੋ ਜਾਂਦੀਆਂ। ਜਿੰਨਾ ਮਰਜ਼ੀ ਬੰਦਾ ਥੱਕਿਆ ਹੋਵੇ, ਬਟ ਇਹ ਗ੍ਰੀਨਰੀ ਦੇਖ ਕੇ ਨਾ ਤੰਦਰੁਸਤ ਹੋ ਜਾਂਦਾ ਬੰਦਾ।
ਉਧਰ ਦੇਖੋ, ਤੁਹਾਡੀ ਸਾਈਡ ਕਿੰਨੀ ਸੋਹਣੀ।
ਤੇ ਹਾਂ, ਇਹ ਦੇਖੋ ਕਿੰਨਾ ਵਧੀਆ ਇੱਧਰ ਤੇਰੀ ਸਾਈਡ ਵਿਊ। ਜਿਹੜੇ ਗਾਵਾਂ ਉੱਤੇ ਉਹ ਜਿਹੜੀਆਂ ਚਾਰਾ ਆਪਣਾ ਚੁਗਦੀਆਂ ਪਈਆਂ।
ਉੱਤੇ ਗ੍ਰੀਨ ਦੇ ਉੱਤੇ ਨਾ ਕਾਲੀਆਂ ਕਾਲੀਆਂ ਗਾਵਾਂ ਕਿੰਨੇ ਸੋਹਣੇ ਲੱਗਦੀਆਂ ਹਨਾ।
ਹਾਂ, ਤੇ ਡਰਾਈਵ ਕਰਦੇ ਕਰਦੇ ਅੱਗੇ ਆ ਕੇ ਵਿਊ ਬੜੇ ਸੋਹਣੇ ਆਏ ਤੇ ਉੱਥੇ ਆਪਾਂ ਰੁਕੇ ਥੋੜ੍ਹੀ ਦੇਰ ਲਈ ਕਿ ਪਰ ਉਹੀ ਗੱਲ ਹੈ ਕਿ ਜੋ ਆਪਾਂ ਆਪ ਦੇਖ ਸਕਦੇ ਹਾਂ ਨਾ ਅੱਖਾਂ ਨਾਲ, ਉਹ ਕੈਮਰਾ ਕੈਪਚਰ ਨਹੀਂ ਕਰਦਾ। ਸੋ ਜਿੰਨੀ ਬਿਊਟੀ New Zealand ਦੇ ਵਿੱਚ ਹੈ ਗ੍ਰੀਨਰੀ Nature ਨੂੰ ਲੈ ਕੇ, ਓਨੀ ਸਾਨੂੰ ਪਿੱਛੇ ਆਸਟ੍ਰੇਲੀਆ ਵੀ ਨਹੀਂ ਮਿਲੀ ਤੇ ਜਾਂ ਇਸ ਤੋਂ ਪਹਿਲਾਂ ਮੈਂ ਹੋਰ ਵੀ ਕੰਟਰੀ ਜਿੱਥੇ ਵੀ ਗਿਆ ਕਿਤੇ ਨਹੀਂ ਮਿਲੀ। ਸੋ ਨੈਚੁਰਲ ਬਿਊਟੀ ਜਿਹੜੀ ਹੈਗੀ ਆ ਬਹੁਤ ਜ਼ਿਆਦੀ ਹੈ New Zealand ਦੇ ਵਿੱਚ, ਜਿਹੜੀ ਕਿ ਵੇਖਣ ਨੂੰ ਤੇ ਅੱਖਾਂ ਨੂੰ ਬਹੁਤ ਸੋਹਣੀ ਲੱਗਦੀ ਹੈ। ਮੈਂ ਬਿਲਕੁਲ ਰਿਕਮੈਂਡ ਕਰੂੰਗਾ ਜਿਹਨੂੰ Nature ਨਾਲ ਪਿਆਰ ਹੈ, ਇਹ ਕੰਟਰੀਆਂ ਜ਼ਰੂਰ ਵਿਜ਼ਿਟ ਕਰੇ, ਆਸਟ੍ਰੇਲੀਆ ਤੇ New Zealand. ਸੋ ਸਵੇਰੇ auckland ਤੋਂ ਡਰਾਈਵ ਕਰਕੇ ਪਹਿਲਾਂ ਆਪਾਂ ਪਹੁੰਚੇ ਸੀ ਗਲੋਵਰਮ ਕੇਵਸ। ਕੇਵਸ ਦੀ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਆਲਰੇਡੀ ਕੇਵਸ ਤੁਸੀਂ ਆਸਟ੍ਰੇਲੀਆ ਵਾਲੀ ਜਿਹੜੀ ਵੀਡੀਓ ਉਹਦੇ ਵਿੱਚ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਕੇਵ ਤੋਂ ਬਾਅਦ ਆਪਾਂ ਆਏ ਹਾਂ ਹੋਬੀਟਨ ਮੂਵੀ ਸੈੱਟ, ਇੱਕ ਟੂਰਿਸਟ ਪਲੇਸ ਹੈ। ਅੰਦਰ ਜਾ ਕੇ ਪਤਾ ਲੱਗਣਾ ਵੀ ਕੀ ਹੈ, ਬਟ ਇੱਕ ਟੂਰਿਸਟ ਅਟਰੈਕਸ਼ਨ ਹੈ, ਬਹੁਤ ਜ਼ਿਆਦਾ ਟੂਰਿਸਟ ਇੱਥੇ ਆਏ ਹੋਏ ਆ। ਅੰਦਰ ਦਾ ਵਿਊ ਤੁਹਾਨੂੰ ਦਿਖਾਵਾਂਗੇ ਤੇ ਅੰਦਰ ਵੀ, ਕਿਉਂਕਿ ਆਪਾਂ ਵੀ ਗੂਗਲ 'ਤੇ ਚੈੱਕ ਕੀਤਾ, ਬਹੁਤ ਵਧੀਆ ਵਧੀਆ ਫੋਟੋਸ ਜਿਹੜੀਆਂ ਨੇ ਉੱਥੇ ਵੇਖਣ ਨੂੰ ਮਿਲਦੀਆਂ ਪਈਆਂ ਨੇ। ਤੇ ਇੱਥੇ ਜਿਹੜਾ ਜਿੱਥੇ ਇਹ ਮੂਵੀ ਸੈੱਟ ਬਣਿਆ ਹੋਇਆ ਉਹਦੀ ਲੋਕੇਸ਼ਨ ਬਹੁਤ ਜ਼ਿਆਦਾ ਸੋਹਣੀ ਹੈ। ਗ੍ਰੀਨਰੀ ਗ੍ਰੀਨਰੀ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ।
ਪੂਰਾ ਹਰਿਆਲੀ ਦੇ ਨਾਲ ਭਰਿਆ ਹੋਇਆ ਇਹ ਟਾਊਨ ਹੈ ਹੈਬਿਟਨ। ਤੇ ਇਹ ਮੂਵੀ ਸੈੱਟ ਹੈ ਮੇਰੇ ਪਿੱਛੇ ਬਣਿਆ ਹੋਇਆ। ਇਹ ਹੁਣ ਟੂਰ ਆਪਣਾ 2:10 ਤੇ ਸਟਾਰਟ ਹੈ, ਹੁਣ ਲੈ ਕੇ ਜਾਣਗੇ। ਵਿਊ ਬਹੁਤ ਸੋਹਣਾ ਆ। ਮੈਂ ਨੈਚੁਰਲ ਬਿਊਟੀ ਆਲਰੇਡੀ ਕਿਹਾ New Zealand ਦੇ ਵਿੱਚ ਬਹੁਤ ਜ਼ਿਆਦਾ ਆ। ਸੋ New Zealand ਇਸੇ ਕਰਕੇ ਹੀ ਪਛਾਣਿਆ ਜਾਂਦਾ ਘੁੰਮਣ ਫਿਰਨ ਲਈ, ਨੈਚੁਰਲ ਬਿਊਟੀ ਦੇ ਲਈ। ਟਿਕਟਾਂ ਲੈਣ ਤੋਂ ਬਾਅਦ ਇਹਨਾਂ ਨੇ ਆਪਾਂ ਨੂੰ ਬੱਸ ਦੇ ਵਿੱਚ ਬਿਠਾ ਲਿਆ। ਹੁਣ ਬੱਸ ਦੇ ਵਿੱਚ ਲੈ ਕੇ ਜਾਣਗੇ ਇਹ ਜਿਹੜੀ location ਹੈ।
Hello, I just wanted to welcome you on your journey.
Movie set. Now, as David Comer, the location scout, had originally flown over this farm a couple of days prior to knocking on that door, he'd found three things. The three things that he'd found was a lake, a tree, and a rising hill now known as Bilbo's Hobbit Hole. One, it's a gravel car park. However, this car park here was known as technical photos and hopefully make some amazing memories. However, though, before we make our way through to the Hobbiton movie set, there is a few things that we do have to get through. First things first is the footpath beneath your
ਸੋ ਅੰਦਰ ਐਂਟਰ ਕਰਕੇ ਇੱਦਾਂ ਨਾ ਛੋਟੇ ਛੋਟੇ ਜਿਹੜੇ ਘਰ ਨੇ ਉਹ ਬਣੇ ਹੋਏ ਆ। ਮਤਲਬ ਕਿ ਮੈਂ ਇਹਦੀ ਹਿਸਟਰੀ ਤੁਹਾਨੂੰ ਥੋੜ੍ਹੇ ਟਾਈਮ ਤੱਕ ਦੱਸਦਾ। ਇਹ ਜਿੱਦਾਂ ਇਹ ਦੇਖੋ, ਪ੍ਰੋਪਰ ਇੱਕ ਘਰ ਬਣਿਆ ਹੋਇਆ ਹੈ, ਇਹਦੇ ਅੰਦਰ ਜਾਣ ਦਾ ਰਸਤਾ, ਇਹ ਬਾਹਰ ਬੈਠੇ ਖਾਣ ਪੀਣ ਦਾ, ਇਹ ਸਾਰਾ ਜਿਹੜਾ ਇਹ ਪੂਰਾ ਏਰੀਆ। ਇੱਥੇ ਦੇਖੋ ਇੱਦਾਂ ਘਰ ਬਣੇ ਹੋਏ ਆ ਛੋਟੇ ਛੋਟੇ। ਸੋ ਵਧੀਆ ਲੋਕੇਸ਼ਨ ਹੈ। ਇਹ ਹੈਬਿਟਨ ਦੇ ਵਿੱਚ ਇਹ ਮੂਵੀ ਸੈੱਟ ਜਿਹੜਾ ਬਣਿਆ ਹੋਇਆ ਆ, ਇਹ ਫਿਲਮ ਇੱਥੇ ਬਣੀ ਸੀ, The Lord of the Rings ਜਿਹੜਾ ਮੂਵੀ ਸੀਗੀ ਉਹ ਬਣੀ ਸੀ। ਮੂਵੀ ਤੇ ਮੈਂ ਵੀ ਨਹੀਂ ਦੇਖੀ, ਬਟ ਉਹਨਾਂ ਨੇ ਇੱਕ ਸੈੱਟ, ਟੈਂਪਰੇਰੀ ਸੈੱਟ ਬਣਾਇਆ ਸੀ ਤੇ ਮੂਵੀ ਬਣੀ ਸੀਗੀ। ਤੇ ਮੂਵੀ ਮੈਂ ਡੈਫੀਨੇਟਲੀ ਇਹਨਾਂ ਦੀ ਹਿਸਟਰੀ ਜਿਵੇਂ ਹੁਣ ਪੜ੍ਹੀ ਹੈ ਤੇ ਸੁਣਿਆ ਇਹਨਾਂ ਤੋਂ, ਉਹ ਹੁਣ ਜਾ ਕੇ ਦੇਖਾਂਗੇ ਵੀ ਕੀ ਆ ਉਹਦੇ ਵਿੱਚ। ਬਟ ਇਹ ਮੂਵੀ ਸੈੱਟ ਛੋਟੇ ਛੋਟੇ ਘਰ ਜਿਹੜੇ ਨੇ ਬਣਾ ਕੇ ਬਣਾਇਆ ਹੋਇਆ, ਉਹ ਉੱਪਰ ਤੱਕ ਬਣਿਆ ਹੋਇਆ ਪੂਰਾ, ਦਿਖਾਉਂਦੇ ਹਾਂ ਤੁਹਾਨੂੰ। ਇੱਦਾਂ ਉੱਪਰ ਹੁਣ ਲੈ ਕੇ ਜਾਈ ਜਾਂਦੇ ਆ, ਮਤਲਬ ਪੂਰਾ ਉੱਪਰ ਤੱਕ ਸੈੱਟ ਬਣਿਆ ਹੋਇਆ ਪੂਰਾ। ਇਹ ਦੇਖੋ ਨਾ, ਛੋਟੇ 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 ਘਰ ਦੇ ਵਿੱਚ ਵਿੱਚ ਬਣੇ ਹੋਏ ਆ। ਇਹ ਹੈ ਜੀ ਇਹਦਾ ਉੱਪਰੋਂ ਟੌਪ ਦਾ ਵਿਊ, ਬਹੁਤ ਸੋਹਣਾ ਵਿਊ। ਟਾਊਨ ਹੀ ਬਣਿਆ ਹੋਇਆ ਇੱਕ ਤਰ੍ਹਾਂ ਦਾ ਨਾ ਛੋਟਾ ਜਿਹਾ। ਇਹ ਸਾਰੇ ਘੁੰਮਣ ਫਿਰਨ ਵਾਲੇ ਲੋਕ। ਇਹ ਸਾਡੀ ਟੂਰ ਗਾਈਡ ਕਿੱਥੇ ਚੜ੍ਹ ਕੇ ਖੜੀ ਹੈ।
Is the biggest hobbit hole in all of the Shire.
All right? This place goes 180.
ਸੋ ਇਹ ਆ ਜੀ ਸਭ ਤੋਂ ਉੱਪਰਲਾ ਟੋਪ ਤੇ ਜਿਹੜਾ ਘਰ ਬਣਿਆ ਹੋਇਆ, ਤੇ ਇਹਦਾ ਇੱਥੇ ਬਣਾਉਣ ਦਾ ਰੀਜ਼ਨ ਕੀ ਸੀਗਾ ਕਿ ਇੱਕ ਤਾਂ ਜਦੋਂ ਇਹਨਾਂ ਨੇ ਸੈੱਟ ਬਣਾਇਆ ਸੀਗਾ, ਉਸ ਦੇ ਹਿਸਾਬ ਨਾਲ ਇਹਨਾਂ ਨੇ ਜਿਹੜਾ ਸਭ ਤੋਂ ਮੇਨ ਬੰਦਾ ਸੀ ਉਹ ਇੱਥੇ ਦਿਖਾਇਆ ਸੀ ਵੀ ਇੱਥੇ ਰਹਿੰਦਾ। ਇੱਥੋਂ ਰੀਜ਼ਨ ਕੀ ਸੀ, ਇੱਕ ਤਾਂ ਥੱਲੇ ਦਾ ਜਿਹੜਾ ਵਿਊ ਹੈ ਉਹ ਬਹੁਤ ਜ਼ਿਆਦਾ ਵਧੀਆ ਆ, ਤੇ ਇੱਕ ਇੱਥੋਂ ਜਿਹੜਾ ਸਨਸੈੱਟ ਯਾਨੀ ਸੂਰਜ ਜਿਹੜਾ ਚੜ੍ਹਦਾ ਤੇ ਸੂਰਜ ਛਿਪਦਾ, ਉਹ ਇੱਥੋਂ ਬਹਿ ਕੇ ਆਪਾਂ ਦੇਖ ਸਕਦੇ ਹਾਂ। ਇਹਦੀ ਬੈਕ ਸਾਈਡ ਤੋਂ ਜਿਹੜਾ ਸੂਰਜ ਆ ਉਹ ਚੜ੍ਹਦਾ ਆ ਤੇ ਇਹਦੇ ਸਾਹਮਣੇ ਜਿਹੜਾ ਸੂਰਜ ਆ ਉਹ ਛਿਪਦਾ। ਇੱਕ ਹੋਰ ਚੀਜ਼ ਕਿ ਇਹ ਜਿਹੜਾ ਇਹ ਇਸ ਦੇ ਉੱਪਰ ਟਰੀ ਲੱਗਿਆ ਹੋਇਆ, ਦਰਖਤ ਲੱਗਿਆ, ਇਹ ਸੈੱਟ ਬਣਾਉਣ ਦੇ ਲਈ ਇਹਨਾਂ ਨੇ ਆਰਟੀਫਿਸ਼ੀਅਲ ਜਿਹੜਾ ਲਾਇਆ ਸੀ, ਕਿਉਂਕਿ ਜੇ ਇਹ ਓਰੀਜਨਲ ਹੁੰਦਾ ਤੇ ਘਰ ਨੂੰ ਇਹਦੇ ਜਿਹੜਾ ਛੱਤ ਨੂੰ ਪਾੜ ਦੇਣਾ ਸੀ, ਬਟ ਇਹ ਆਰਟੀਫਿਸ਼ੀਅਲ ਹੈ। ਇਹਨਾਂ ਨੂੰ 2 ਸਾਲ 3 ਮਹੀਨੇ ਲੱਗੇ ਸੀਗੇ ਬਣਾਉਣ ਨੂੰ। ਤਾਈਵਾਨ ਤੋਂ ਇਹਦਾ ਸਮਾਨ ਲਿਆ ਕੇ ਇਹਨੂੰ ਆਰਟੀਫਿਸ਼ੀਅਲ ਟਰੀ ਨੂੰ ਬਣਾਇਆ ਸੀ। ਇਹ ਆ ਉਹ ਘਰ ਦਾ ਫਰੰਟ ਵਿਊ। ਹੁਣ ਇਹ ਇੱਕ ਘਰ ਦੇ ਅੰਦਰ ਲੈ ਕੇ ਜਾਣਗੇ, ਅੰਦਰ ਦਿਖਾਉਣਗੇ ਤੇ ਅੰਦਰ ਕਹਿੰਦੇ ਕਿ 10 ਰੂਮ, ਕਿਚਨ, ਬੈੱਡਰੂਮ ਸਾਰਾ ਕੁਛ ਹੀ ਹੈ ਛੋਟੇ ਜਿਹੇ ਘਰ ਦੇ ਵਿੱਚ। ਤੇ ਕਹਿੰਦੇ ਆਪਣਾ ਸਿਰ ਬਚਾ ਕੇ ਜਾਇਓ। ਅੰਦਰ ਜਾ ਕੇ ਦੇਖਦੇ ਹਾਂ। ਐਂਟਰੀ ਕਰਦੇ ਹੀ ਅੰਦਰ ਸਿਰ ਬਚਾ ਕੇ ਤੇ ਇਹ ਏਰੀਆ ਬਣਾਇਆ ਹੋਇਆ, ਮੈਨੂੰ ਲੱਗਦਾ ਹਾਲ ਹੋਣਾ ਇਹ।
ਮੈਂ ਤਾਂ ਏਡੀ ਲੰਬੀ ਨਹੀਂ।
ਉਹਦੇ ਹਾਲ ਟੀਵੀ ਵਾਲਾ ਕਹਿਣ ਲੱਗੇ ਸੀ। ਇਹ ਦੇਖੋ ਅੱਗ ਚੱਲਦੀ ਪਈ ਅੰਦਰ। ਸੋ ਇਹ ਬੈੱਡਰੂਮ, ਇੱਧਰ ਵੀ ਰਸਤਾ ਏ। ਬੈੱਡਰੂਮ ਦੇਖੋ ਕਿੰਨਾ ਵਧੀਆ, ਛੋਟਾ ਜਿਹਾ ਬੈੱਡ। ਬੱਚੇ ਦਾ ਲੱਗਦਾ ਬੈੱਡਰੂਮ,
ਪਤਾ ਨਹੀਂ।
ਬੈੱਡ ਤਾਂ ਛੋਟਾ ਜਿਹਾ।
ਆਹ ਦੇਖੋ ਲੱਗਿਆ ਹੋਇਆ ਛੋਟਾ ਉਹ ਕੀ ਹੁੰਦਾ, ਪੰਘੂੜਾ, ਝੂਲਾ।
ਬੱਚੇ ਦਾ ਛੋਟਾ ਜਿਹਾ ਬੈੱਡ ਹੈ।
5 ਰੂਮਸ ਉੱਧਰ ਸੀਗੇ, ਪੰਜ ਹੀ ਇੱਧਰ।
ਇਹ ਕਿਚਨ ਆ ਗਈ ਅੱਗੇ ਤੇ
ਉਹ ਕਿੰਨੀ ਸੋਹਣੀ, ਵਾਓ, ਦੇਖੋ।
ਓ
ਵਾਓ, ਕਿੰਨੀ ਸੋਹਣੀ ਹੈ ਨਾ।
ਇਹ ਨਲਕਾ ਲੱਗਿਆ ਹੈ, ਨਲਕਾ।
ਨਲਕਾ ਦੇਖਾਂ।
ਨਾ ਨਾ ਆਂਦਾ ਪਾਣੀ, ਪਾਣੀ ਆਉਂਦਾ ਏ। ਤੇ ਇਹ ਰਿਹਾ
ਮੇਰੀ ਨਲਕਾ ਗਿਆ। ਉਹ ਪੀਜ਼ਾ ਪਿਆ ਹੋਈ।
ਪੀਜ਼ਾ ਨਹੀਂ ਹੈਗਾ।
ਪੀਜ਼ਾ।
ਇਹ ਡਾਈਨਿੰਗ ਟੇਬਲ ਦੇਖੋ। ਯਾਰ, Nature ਨੂੰ ਨਾ ਸਾਂਭਣਾ ਤੇ ਪਿਆਰ ਕਰਨਾ ਕੋਈ ਇਹਨਾਂ ਤੋਂ ਸਿੱਖੇ। ਆਪਣੇ ਵਰਗੇ ਤੇ ਇਹਨਾਂ ਚੀਜ਼ਾਂ ਨੂੰ ਵੱਢ ਵਢਾ ਕੇ ਕੁਛ ਨਾ ਕੁਛ ਬਣਾ ਕੇ ਬਹਿ ਜਾਂਦੇ ਆ ਉੱਥੇ, ਜੇ ਆਪਣੇ ਦੇਸ਼ ਦੀ ਗੱਲ ਕਰੀਏ। ਬਟ ਇਹ ਲੋਕ ਸੱਚੀ ਬੜੇ ਯਾਰ ਪਿਆਰ ਕਰਦੇ ਆ ਇਸ Nature ਨਾਲ। ਇਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਨਾ ਇੱਥੇ, ਜਿਹੜੇ ਜੀਵ ਜੰਤੂ ਕਦੇ ਵੇਖੇ ਵੀ ਨਹੀਂ ਨਾ, ਉਹ ਇੱਥੇ ਵੇਖਣ ਨੂੰ ਮਿਲਦੇ ਪਏ ਆ। ਇਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਉਹਨਾਂ ਨੇ ਪੂਰਾ ਇੱਕ ਨਦੀ ਦੇ, ਰਿਵਰ ਦੇ ਕੰਢੇ, ਮਤਲਬ ਕਿ ਇੱਕ ਛੋਟਾ ਜਿਹਾ ਰਿਵਰ ਸੀ ਉਹ ਜਿਹੜੀ ਦਿਖਦੀ ਪਈ ਸੀ। ਤੇ ਨਾਲ ਹੀ ਇੱਧਰ ਇਹ ਪੁਰਾਣੇ ਪੁਰਾਣੇ ਸਟਾਈਲ ਦੇ ਘਰ ਹੋਰ ਬਣੇ ਹੋਏ ਨੇ। ਇੱਥੇ ਆਪਣਾ ਤੁਸੀਂ ਖਾਣਾ ਪੀਣਾ ਖਾ ਸਕਦੇ ਹੋ, ਡਰਿੰਕ ਪੀ ਸਕਦੇ ਹੋ। ਇਹ ਉਹ ਪੁਲ ਬਣਿਆ ਹੋਇਆ। ਸੋ ਵਧੀਆ ਆ ਯਾਰ, ਬਹੁਤ ਵਧੀਆ ਆ। Nature ਨੂੰ ਪਿਆਰ ਕਰਨਾ ਕੋਈ ਸੀਰੀਅਸਲੀ ਇਹਨਾਂ ਤੋਂ ਸਿੱਖੇ। ਸੋ ਹੋਬਿਟਨ ਮੂਵੀ ਸੈੱਟ ਵੇਖਣ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਵਾਪਿਸ। ਠੀਕ ਸੀ, ਵਧੀਆ ਸੀ। ਇੱਕ ਸੈੱਟ ਬਣਿਆ ਹੋਇਆ ਮੂਵੀ ਦਾ, ਛੋਟੇ ਛੋਟੇ ਘਰ ਉਹਦੇ ਵਿੱਚ ਬਣੇ ਹੋਏ ਆ, ਯਾਨੀ ਵਧੀਆ ਸੀ ਤੇ ਪੁਰਾਣਾ Nature ਸੀਗਾ ਪੂਰਾ ਜਿਹੜਾ ਸਾਂਭਿਆ ਹੋਇਆ ਸੀ। ਕਿਵੇਂ ਲੱਗਿਆ ਤੁਹਾਨੂੰ?
ਵਧੀਆ ਸੀ। ਸਾਨੂੰ ਫੋਟੋਆਂ ਨਹੀਂ ਖਿੱਚਣ ਦਿੱਤੀਆਂ, ਮੈਨੂੰ ਵਧੀਆ ਨਹੀਂ ਲੱਗਿਆ ਤਾਂ।
ਉੱਥੇ ਟਰਾਈਪੋਡ ਅਲਾਉਡ ਨਹੀਂ ਸੀ ਹੈਗਾ ਤੇ ਉਹ ਕਹਿੰਦੇ ਰੱਖ ਨਹੀਂ ਸਕਦੇ ਥੱਲੇ।
ਤੇ ਅਸੀਂ ਜਿਹੜੀਆਂ ਖਿੱਚੀਆਂ ਨੇ, ਇੱਕ ਦੋ ਕੁ ਚੋਰੀ ਖਿੱਚੀਆਂ ਨੇ, ਫਿਰ ਉਹਦੇ ਕਰਕੇ ਸਾਨੂੰ ਮਜ਼ਾ ਨਹੀਂ ਆਇਆ। ਪਰ ਸੋਹਣਾ ਬਹੁਤ ਸੀਗਾ, ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ ਸੀਗੀ। ਜਿੱਥੇ ਅਸੀਂ ਘੁੰਮ ਰਹੇ ਹਾਂ, ਉਹ ਉਸ ਤੋਂ ਵੀ ਜ਼ਿਆਦਾ ਸੋਹਣਾ ਹੈ। ਪਤਾ ਨਹੀਂ ਕਿਉਂਕਿ ਸਾਨੂੰ ਗ੍ਰੀਨਰੀ ਬਹੁਤ ਪਸੰਦ ਆ। ਜਿਹਨੂੰ Nature ਪਸੰਦ ਆ, ਵਧੀਆ ਲੱਗਦਾ, ਉਹਦੇ ਵਾਸਤੇ ਸੋਹਣਾ, ਜਿਹਨੂੰ ਨਹੀਂ ਪਸੰਦ ਉਹਦੇ ਲਈ ਤੇ ਫਿਰ ਕੁਛ ਵੀ ਨਹੀਂ ਹੈਗਾ। ਸਾਡੇ ਲਈ ਤੇ ਬਹੁਤ ਜ਼ਿਆਦਾ ਸੋਹਣਾ, ਸਕੂਨ ਇੰਨਾ ਜ਼ਿਆਦਾ ਮਿਲਦਾ ਇੱਥੇ, ਇੰਨੀ ਸ਼ਾਂਤੀ
ਹੁਣ ਆਪਾਂ ਜਾ ਰਹੇ ਹਾਂ ਰੋਤਰਾ।
ਯੈਸ।
ਰੋਤਰਾ, ਫਿਰ ਕੱਲ੍ਹ ਨੂੰ ਨਵਾਂ ਦਿਨ ਸਟਾਰਟ ਹੋਏਗਾ, ਫਿਰ ਉੱਥੋਂ ਕਰਾਂਗੇ ਕੰਟੀਨਿਊ। ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਸਵੇਰ ਹੋਰ New Zealand ਤੋਂ। ਤੇ ਕੱਲ੍ਹ ਆਪਾਂ ਹੋਬਿਟਨ ਮੂਵੀ ਟੂਰ ਤੇ ਪਹਿਲਾਂ, ਉਸ ਤੋਂ ਪਹਿਲਾਂ ਕੇਵ ਗਏ ਸੀ, ਬਟ ਕੇਵ ਆਪਾਂ ਕੈਪਚਰ ਨਹੀਂ ਸੀ ਕੀਤਾ। ਸੋ ਅੱਜ ਅਗਲੇ ਦਿਨ ਆਪਾਂ New Zealand ਦੇ ਵਿੱਚ ਰੋਤੂਰਾ ਸਿਟੀ ਉੱਥੇ ਆਏ ਹੋਏ ਆ। ਤੇ ਉੱਥੇ ਮਤਲਬ ਕਿ New Zealand ਆਸਟ੍ਰੇਲੀਆ ਜਿੱਦਣ ਦੇ ਆਏ ਆ ਆਪਾਂ, ਇੱਦਾਂ ਹੀ ਹਾਈਕ ਤੇ ਇੱਦਾਂ ਹੀ ਵਾਕ ਤੇ ਹੀ ਆ। ਇੱਦਾਂ ਹੀ ਤੁਸੀਂ ਜੰਗਲ ਦੇਖੇ ਹੋਣਗੇ ਜਿਨ੍ਹਾਂ ਦੇ ਵਿੱਚ ਆਪਾਂ ਨੂੰ ਤੁਰਦੇ ਫਿਰਦੇ ਵੇਖਿਆ ਹੋਊਗਾ। ਸਾਰੀਆਂ ਇੱਥੇ ਜਿਹੜੀਆਂ ਵੀ ਟੂਰਿਸਟ ਐਕਟੀਵਿਟੀਜ਼ ਹੈਗੀਆਂ ਨੇ, ਉਹ ਹੈਗੀਆਂ ਹੀ ਇੱਦਾਂ ਦੀਆਂ ਨੇ ਕਿ ਤੁਹਾਨੂੰ ਸਿਟੀ ਦੇ ਵਿੱਚ ਘੱਟ, ਬਾਹਰ ਵੱਧ, Nature ਵੱਧ ਦਿਖਾਉਂਦੇ ਆ। ਸੋ ਹੁਣ ਜਿਹੜਾ ਆਪਾਂ ਆਏ ਆ, ਕਿੱਥੇ ਆਏ ਆ ਆਪਾਂ?
ਵੇਮਾਂਗੂ ਵੋਲਕੈਨਿਕ ਵੈਲੀ।
ਵੇਮਾਂਗੂ ਵੋਲਕੈਨਿਕ ਵੈਲੀ ਹੈ, ਟੂਰਿਸਟ ਪਲੇਸ ਹੈ। ਸੋ ਉੱਥੇ ਆਏ ਹੋਏ ਆ। ਤੁਸੀਂ ਮੇਰੇ ਪਿੱਛੇ ਦਾ ਇੱਕ ਵਿਊ ਦੇਖ ਸਕਦੇ ਆ। ਇਹਦੀ ਵੀ ਇੱਕ ਹਿਸਟਰੀ ਹੈ, ਮੈਂ ਥੋੜ੍ਹੀ ਦੇਰ ਤੱਕ ਤੁਹਾਨੂੰ ਇਹਦਾ ਹਿਸਟਰੀ ਦਾ ਅੱਗੇ ਜਾ ਕੇ ਆਪਾਂ ਨੂੰ ਕੋਈ ਮਿਲਦਾ ਤਾਂ ਤੁਹਾਨੂੰ ਦੱਸਦੇ ਆ ਵੀ ਕੀ ਹਿਸਟਰੀ ਹੈ ਇਹਦੀ।
ਸੋ ਜਿਹੜੀ ਵੇਮਾਂਗੂ ਵਲਕੈਨਿਕ ਵੈਲੀ ਹੈ, ਇਹ ਜਿਹੜੀ ਯੰਗੈਸਟ ਜੀਓਥਰਮਲ ਵੈਲੀ ਹੈ New Zealand ਦੇ ਵਿੱਚ, ਯਾਨੀ ਕਿ ਯੰਗੈਸਟ ਯਾਨੀ ਕਿ ਸਭ ਤੋਂ ਜਿਹੜੀ ਯੰਗ ਹੈਗੀ ਹੈ ਇਸ ਟਾਈਮ ਇਹਨਾਂ ਦੇ ਕੋਲ, ਉਹ ਇਹ ਵਾਲੀ ਵੈਲੀ ਹੈ। ਸੋ ਇਹ ਕੰਮ ਕੀ ਲੈਂਦੇ ਨੇ ਕਿ ਜਦੋਂ ਧਰਤੀ ਦੇ ਵਿੱਚੋਂ ਹੀਟ ਨਿਕਲਦੀ ਹੈ ਤਾਂ ਉਹ ਹੀਟ ਤੋਂ ਇਹ ਐਨਰਜੀ ਪ੍ਰੋਡਿਊਸ ਕਰਦੇ ਆ। ਐਨਰਜੀ ਯਾਨੀ ਕਿ ਬਿਜਲੀ ਬਣਦੀ ਆ। ਉਹ ਤੁਸੀਂ ਦੇਖ ਰਹੇ ਹੋਵੋਗੇ ਜਿਵੇਂ ਧੂੰਆਂ ਨਿਕਲ ਰਿਹਾ ਆ, ਇਹ ਹੀਟ ਦੇ ਨਾਲ ਨਿਕਲਦਾ ਪਿਆ। ਥੱਲੇ ਜ਼ਮੀਨ ਦੇ ਥੱਲੇ ਹੀਟ ਹੈ, ਹੀਟ ਦੇ ਨਾਲ ਇਹ ਭਾਫ ਨਿਕਲਦੀ ਹੈ, ਭਾਫ ਦੇ ਨਾਲ ਇਹ
ਇਲੈਕਟ੍ਰਿਕ ਪਾਵਰ ਲਈ ਯੂਜ਼ ਕਰਦੇ ਆ ਇਹਨੂੰ।
ਇਲੈਕਟ੍ਰਿਕ ਪਾਵਰ ਦੇ ਲਈ ਯੂਜ਼ ਕਰਦੇ ਆ। ਤੇ ਇਹ ਵਾਲੀ ਜਿਹੜੀ ਵੈਲੀ ਹੈ, ਇਹ 1886 ਦੇ ਵਿੱਚ ਮਿਲੀ ਸੀ ਇਹਨਾਂ ਨੂੰ, New Zealand ਨੂੰ। ਤੇ ਹਿਸਟਰੀ ਵੀ ਕੁਛ ਇੱਥੇ ਲਿਖੀ ਹੋਈ ਹੈ, ਬਟ
ਐਨੀ ਪੜ੍ਹ ਕੇ ਸਮਝ ਕੁਛ ਨਹੀਂ ਆਉਣਾ ਹੈਗਾ, ਬਸ ਇਹਦਾ ਮਤਲਬ ਸਾਰਾ ਕੁਛ ਇਹੀ ਹੈ ਵੀ ਇਲੈਕਟ੍ਰਿਕ ਪਾਵਰ ਲਈ ਯੂਜ਼ ਹੁੰਦੀ ਆ ਤੇ as a source of heat.
ਹਾਂ, ਮਤਲਬ ਇਹਦਾ ਇਹੀ ਹੈ, ਹਾਂ, Heat use, ਇਹ ਆਪਣੇ ਆਪ ਨੈਚੁਰਲ ਗੈਸਾਂ ਨਿਕਲਦੀਆਂ ਪਈਆਂ ਨੇ।
Heat, ਹਾਂ, ਹੀਟ ਲਈ।
ਜੀਓਥਰਮਲ ਵੈਲੀ ਹੈ ਇਹ। ਤੁਸੀਂ ਸ਼ਾਇਦ ਆਵਾਜ਼ ਸੁਣ ਪਾ ਰਹੇ ਹੋਵੋਗੇ, ਪਾਣੀ ਉਬਲ ਰਿਹਾ, ਇੰਨੀ ਜ਼ਿਆਦਾ ਧਰਤੀ ਦੇ ਵਿੱਚ ਹੀਟ ਹੈ ਜਿਹਦੇ ਨਾਲ ਇਹ ਪਾਣੀ ਉਬਲ ਰਿਹਾ। ਤੁਹਾਨੂੰ ਆਵਾਜ਼ ਇੱਥੇ ਤੱਕ ਐਨ ਸਾਫ਼ ਸੁਣਦੀ ਪਈ ਹੈ, ਤੁਹਾਨੂੰ ਸ਼ਾਇਦ ਵੀਡੀਓ 'ਚ ਨਾ ਸੁਣੇ। ਥੱਲੇ ਉਬਾਲੇ ਖਾ ਰਿਹਾ ਪਾਣੀ, ਇਹਦੇ ਨਾਲ ਹੀਟ ਪ੍ਰੋਡਿਊਸ ਹੁੰਦੀ ਹੈ ਤੇ ਜੀਓਥਰਮਲ ਪਲਾਂਟ ਲਾਏ ਹੋਏ ਆ ਇਹਨਾਂ ਨੇ ਬਿਜਲੀ ਪੈਦਾ ਕਰਨ। ਯਾਰ ਬੜਾ ਵਧੀਆ Nature ਆ New Zealand, ਮੈਂ ਆਲਰੇਡੀ ਦੱਸਿਆ ਹੋਇਆ ਕਿ ਬੜਾ ਵਧੀਆ। ਪਾਣੀ ਦੀ ਆਵਾਜ਼ ਇੱਥੇ ਪ੍ਰੋਪਰ ਆ ਰਹੀ ਹੈ ਉਬਲਦੇ ਹੋਏ ਦੀ, ਇੰਨੀ ਜ਼ਿਆਦਾ ਗਰਮ ਪਾਣੀ ਹੈ ਇਹ। ਉੱਪਰੋਂ ਦੇਖ ਕੇ ਹੁਣ ਥੱਲੇ ਹੋਰ ਲੁੱਕ ਪੁਆਇੰਟ ਜਿਹੜੇ ਨੇ ਉਹ ਦੇਖਣ ਜਾ ਰਹੇ ਆ, ਯਾਨੀ ਕਿ ਨਵੇਂ ਨਵੇਂ ਚੀਜ਼ਾਂ।
ਭਾਫ ਆਪਣੇ ਵੱਲ ਨੂੰ ਆ ਗਈ।
ਹਾਂ, ਉਬਲ ਰਿਹਾ ਪਾਣੀ ਨਾ।
ਫੁੱਲ ਫੁੱਲ ਤੋਂ ਆ ਗਈ।
ਸਮੈਲ ਵੀ ਹੈ ਨਾ ਥੋੜ੍ਹੀ ਜਿਹੀ।
ਬਹੁਤ ਥੋੜੀ ਇੱਥੇ।
ਸਮੈਲ ਮਾਰਦਾ ਕਿਉਂਕਿ ਨਾ ਇਹ ਪਾਣੀ ਉਬਲ ਰਿਹਾ ਨਾ ਬਹੁਤ ਟਾਈਮ ਦਾ, ਤੇ ਨਾਲ
ਜਿਹੜੀ ਆਪਣੇ ਉੱਧਰ ਆ ਹੋਟਲ ਕੋਲ ਐਵੇਂ ਦੀ ਸਮੈਲ ਆ, ਉਹਦੇ ਸਾਹਮਣੇ ਜਿਹੜਾ ਪਾਣੀ ਆ
ਇਹ ਦੇਖੋ, ਹਾਂ ਇਹ ਦੇਖੋ ਧੂੰਆਂ ਆ ਰਿਹਾ।
ਉਹੀ ਆ ਬਲੈਕ ਵਾਟਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦੇਖਦੀ ਆ।
ਇਹ ਅੱਗੇ ਚੱਲਦੇ ਚੱਲਦੇ ਆਇਆ ਬੜਾ ਸੋਹਣਾ ਇੱਕ ਵਿਊ, ਸ਼ਾਂਤੀ, ਕੋਈ ਇੱਥੇ ਬੰਦਾ ਨਹੀਂ, ਕੋਈ ਬੰਦੇ ਦੀ ਯਾਦ ਨਹੀਂ, ਸਿਰਫ ਆਪਾਂ ਹੀ ਆ ਤੇ ਇਹ ਵਿਊ ਬੜਾ ਹੀ ਜ਼ਿਆਦਾ ਸੋਹਣਾ ਆ। ਦੇਖੋ ਭਾਫ ਉੱਡ ਰਹੀ ਹੈ,
ਇੱਧਰ ਭਾਵੇਂ ਗੰਦਾ ਇਹ ਦੇਖਣ ਨੂੰ, ਪਰ ਸੋਹਣਾ ਬਹੁਤ ਲੱਗ ਰਿਹਾ।
ਸੋਹਣਾ ਆ, ਸਿਰਫ ਪੰਛੀਆਂ ਦੀਆਂ ਆਵਾਜ਼ਾਂ ਤੇ ਆਪਾਂ। ਹੁਣ ਆਪਾਂ ਪਹੁੰਚ ਗਏ ਜੀ ਫਰਾਇੰਗ ਪੈਨ ਮੋਨੀਟਰਿੰਗ ਸਟੇਸ਼ਨ ਤੇ। ਇੱਥੇ ਇਹਨਾਂ ਨੇ ਦਿਖਾਇਆ ਹੋਇਆ ਪਾਣੀ ਉੱਪਰ ਆਉਂਦਾ ਕਿਵੇਂ, ਅੱਗੇ ਆ ਕੇ ਰੋਕਦੇ ਆ, ਫਿਰ ਕਿਵੇਂ ਇਹਨੂੰ ਬਿਜਲੀ ਦੇ ਲਈ ਯੂਜ਼ ਕਰਦੇ ਆ। ਤੁਹਾਨੂੰ ਇੱਕ ਨੈਚੁਰਲ ਚੀਜ਼ ਦਿਖਾਵਾਂ, ਬਿਊਟੀ। ਮੈਂ ਵੀ ਜਦੋਂ ਇੱਥੇ ਆ ਕੇ ਦੇਖਿਆ, ਮੈਂ ਵੀ ਹੈਰਾਨ ਹੋਇਆ। ਇਹ ਦੇਖੋ ਪਾਣੀ ਉਬਲ ਰਿਹਾ ਨੀਚਿਓਂ, ਪੂਰਾ ਦਿਖ ਰਿਹਾ, ਭਾਫ ਨਿਕਲ ਰਹੀ ਹੈ।
ਇੱਕ ਅਲੱਗ ਜਿਹੀ ਚੀਜ਼ ਹੈ ਇਹ ਵੀ ਜੇ ਆਪਾਂ ਆਏ ਆ ਤਾਂ ਇਹਨੂੰ ਐਕਸਪਲੋਰ ਜ਼ਰੂਰ ਕਰਨਾ ਚਾਹੀਦਾ ਹੈ, ਇਹ ਚੀਜ਼ਾਂ ਨੂੰ ਦੇਖਣਾ ਜ਼ਰੂਰ ਚਾਹੀਦਾ ਹੈ। ਇਹ ਦੇਖੋ, ਇੱਦਾਂ ਤੁਰ ਕੇ ਆਉਣਾ ਹੁੰਦਾ ਇਹਦੇ ਵਿੱਚੋਂ, ਇੱਦਾਂ ਆ ਕੇ ਤੇ ਐਵੇਂ ਵਿੱਚ ਵਿੱਚ ਨੂੰ ਬਣਿਆ ਹੋਇਆ ਰਸਤਾ ਤੁਰ ਕੇ ਆਉਣ ਨੂੰ। ਬਹੁਤ ਵਧੀਆ ਆ ਵਿਊ ਸਾਰਾ ਹੀ।
Okay.
ਓ।
And overflow.
Overflow ਹੋਇਆ ਸੀ। ਇਹ ਉਹ ਪੁਆਇੰਟ ਹੈ ਜਿੱਥੋਂ ਸਾਰੇ ਪਾਸਿਓਂ ਥੱਲੋਂ ਜੀਓਥਰਮਲ ਨਾਲ ਇਹ ਓਵਰਫਲੋ ਹੋਇਆ ਸੀ। ਓਵਰਫਲੋ ਹੋਣ ਤੋਂ ਬਾਅਦ ਇਹ ਇੱਧਰ ਨੂੰ ਹੋ ਕੇ ਜਿਹੜਾ ਪਾਣੀ ਹੈ।
ਇੱਥੇ ਹਾਂ, ਇਸ ਸਾਈਡ ਨੂੰ ਨਾ ਆ ਪਾਥ ਲਿਆ ਸੀ, ਇਸ ਸਾਈਡ ਤੋਂ ਓਵਰਫਲੋ ਹੋ ਕੇ ਅੱਗੇ ਚਲ ਗਿਆ। ਦੇਖੋ ਸਾਰਾ ਕਿਵੇਂ ਵਾਈਟ ਵਾਈਟ।
ਵਾਈਟ ਵਾਈਟ ਹੈ, ਸਾਰਾ ਸਲਫਰ ਹੈ। ਸਲਫਰ ਨਿਕਲਦਾ ਇਹਦੇ ਵਿੱਚੋਂ, ਪੂਰਾ ਭਾਫ ਮਾਰਦਾ ਪਾਣੀ ਹੈ। 3 ਹਫ਼ਤੇ ਪਹਿਲਾਂ ਹੋਇਆ ਸੀ।
ਹਾਂ।
It's 3 weeks ago.
3 weeks ago, yeah.
3 ਹਫ਼ਤੇ ਪਹਿਲਾਂ ਹੋਇਆ ਸੀ ਓਵਰਫਲੋ ਤੇ ਉਹ ਇਹ ਪੁਆਇੰਟ ਹੈ। ਸੋ ਇਹ ਸਾਰੀ ਉਹੀ ਜਗ੍ਹਾ ਆ ਜਿੱਥੇ ਨੈਚੁਰਲ ਹੋਟ ਵਾਟਰ ਦੇ ਨਾਲ ਜੀਓਥਰਮਲ, ਸਲਫਰ ਸਾਰਾ ਕੁਝ ਜਿਹੜਾ ਧਰਤੀ ਚੋਂ ਨਿਕਲਦਾ। ਵਾਰਮ ਵਾਟਰ ਆ ਸਾਰਾ ਇਹ। ਯਾਰ, ਹਰੇਕ ਚੀਜ਼ ਨੂੰ ਇੰਨਾ ਕੁ ਮੇਨਟੇਨ ਕਰਕੇ ਰੱਖਿਆ ਹੋਇਆ ਨਾ ਇਹਨਾਂ ਨੇ ਕਿ ਐਦਾਂ ਲੱਗਦਾ ਵੀ ਕੁਦਰਤ ਸਾਰੀ ਇੱਥੇ ਹੀ ਵੱਸਦੀ ਹੈ। ਸੋ ਹਰੇਕ ਵਾਰ ਵਿਜ਼ਿਟ ਕਰਨਾ ਇੱਕ ਵਾਰੀ ਆਪਾਂ ਨੂੰ ਜ਼ਰੂਰ ਚਾਹੀਦਾ ਆ ਇਸ ਵੈਲੀ ਤੇ, ਜਿਹਦਾ ਨਾਮ ਹੈ ਵੇਮਾਂਗੋ ਵੋਲਕੈਨਿਕ ਵੈਲੀ। ਸੋ ਆਪਾਂ ਨੈਕਸਟ ਹੁਣ ਆ ਗਏ ਆ ਜੀ ਰੈੱਡਵੁੱਡ ਟਰੀ ਵਾਕ। ਇਹ ਆਪਣਾ ਰਾਤ ਦਾ ਜਿਹੜਾ ਆ ਟੂਰ ਹੈ, ਉਹ ਹੈ 5:20 ਤੇ ਸਟਾਰਟ ਹੋਣਾ। ਸੋ New Zealand ਆਸਟ੍ਰੇਲੀਆ ਦੇ ਵਿੱਚ 5, 5:30 ਵਜੇ ਹਨੇਰਾ ਪੈ ਜਾਂਦਾ। ਇੱਥੇ ਆਪਾਂ ਨੂੰ ਹੁਣ ਉੱਪਰ ਲੈ ਕੇ ਜਾਣਗੇ ਤੇ ਉੱਪਰੋਂ ਆਪਾਂ ਨੂੰ ਇਹ ਪੂਰਾ ਜਿਹੜਾ ਵਿਊ ਹੈ ਦਰਖਤਾਂ ਦੇ ਉੱਪਰੋਂ ਦਿਖਾਣਗੇ ਤੇ ਸਨਸੈਟ ਵੀ ਸ਼ਾਇਦ ਮੇਬੀ ਦਿਖਾਣਗੇ। ਆਪਾਂ ਨਾਲ ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਤੇ ਕੀ ਕੀ ਆਪਾਂ ਨੂੰ ਦੇਖਣ ਨੂੰ ਮਿਲਦਾ ਹੋਵੇ, ਤੁਹਾਨੂੰ ਇਨਫੋਰਮੇਸ਼ਨ ਜਿਹੜੀ ਹੈ ਮੈਂ ਦਿੰਦਾ ਰਹੂੰਗਾ। ਇਹ ਆਪਣਾ ਲਾਸਟ ਟੂਰ ਆ ਬਾਹਰ ਦਾ ਤੇ ਕੱਲ੍ਹ ਨੂੰ ਫਿਰ ਆਪਾਂ ਸਿਟੀ ਸੈਂਟਰ ਜਾਵਾਂਗੇ ਤੇ ਸਿਟੀ ਦਾ ਟੂਰ ਵੀ ਕਰਾਵਾਂਗੇ। ਇਹ ਆਪਣਾ ਰਾਤ ਵਾਲਾ ਜਿਹੜਾ ਟਰੀ ਵਾਕ ਸਟਾਰਟ ਹੋ ਚੁੱਕਿਆ ਹੈ। ਇਹ ਪੂਰਾ ਦਰਖਤਾਂ ਦੇ ਉੱਪਰ ਬੰਨ੍ਹ ਬੰਨ੍ਹ ਕੇ ਬਣਾਇਆ ਹੋਇਆ, ਪੂਰਾ ਹਿੱਲ ਰਿਹਾ। ਤੁਰਦੇ ਹੋਏ ਐਂ ਲੱਗ ਰਿਹਾ ਵੀ ਹੁਣ ਨਾ ਗਿਰ ਜਾਈਏ।
ਗਿਰ ਨਾ ਜਾਓ, ਫੋਨ ਛੱਡ ਦੋ।
ਉੱਪਰ ਜਾ ਰਿਹਾ। ਇਹ ਦੇਖੋ, ਦਰਖਤਾਂ ਦੇ ਉੱਪਰ ਉੱਪਰ ਬਣਿਆ ਹੋਇਆ ਹੈ।
ਇਹ ਜ਼ਿਆਦਾ
ਇਹ ਅੱਗੇ ਅੱਗੇ ਇਹਨਾਂ ਨੇ ਨਾ ਇੱਦਾਂ ਵਿੱਚ ਲਾਈਟਾਂ ਲਾਈਆਂ ਹੋਈਆਂ ਨੇ, ਸੋ ਵਧੀਆ ਲੱਗਦਾ ਦੇਖਣ ਨੂੰ ਪੂਰਾ ਵਿਊ। ਆਪਾਂ ਹੁਣ ਤੁਰੇ ਜਾ ਰਹੇ ਹਾਂ ਵਿੱਚ ਵਿੱਚ ਦੀ ਇਹਦੇ, ਹਿੱਲਦੀ ਪਈ ਆ ਪੂਰਾ, ਇਹ ਬਹੁਤ ਜ਼ਿਆਦਾ ਜਿਹੜਾ ਹਿੱਲਦਾ ਪਿਆ, ਸੋ ਧਿਆਨ ਨਾਲ ਹੀ, ਡਰ ਵੀ ਲੱਗਦਾ ਥੱਲੇ। ਤੇ ਅੱਗੇ ਇਹ ਦੇਖੋ, ਲਾਈਟਾਂ ਦਰਖਤਾਂ ਦੇ ਵਿੱਚ ਲੱਗੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ। ਇਹ ਦੇਖੋ।
ਵਧੀਆ ਬਣਿਆ ਹੋਇਆ ਨਾ। ਇਹ ਹੈ ਟਰੀ ਵਾਕ ਅਸਲੀ।
ਹੁਣ ਹਿੱਲੋ ਜਦੋਂ ਮੈਂ ਹੈ ਨਹੀਂ।
ਹੈਂ?
ਹੁਣ ਹਿੱਲੋ ਨਾ, ਪਤਾ ਲੱਗੂਗਾ ਤੁਹਾਨੂੰ।
ਬਹੁਤ ਜ਼ਿਆਦਾ ਸੋਹਣਾ ਵਿਊ ਹੈ। ਕਹਿੰਦੇ ਟਰੀ ਵਾਕ ਤੇ ਕੀ ਹੈ ਵੀ ਆਪਾਂ ਜਾ ਤੇ ਆਏ, ਉੱਥੇ ਕੀ ਕਰਾਂਗੇ? ਟਰੀ ਵਾਕ ਇਹ ਨਾਈਟ ਵਾਲੀ ਤਾਂ ਵਧੀਆ। ਇਹ ਦੇਖੋ,
ਇਹ ਹੈ ਵੀ ਪੂਰੀ ਟਰੀ ਵਾਕ ਇਹ ਆ। ਉਹ ਤੇ ਹਿੱਲਦਾ ਨਹੀਂ।
ਇਹ ਆ ਪੂਰੀ ਅਸਲੀ ਟਰੀ ਵਾਕ। ਥੱਲੇ ਦੇਖੋ ਲਾਈਟਾਂ ਹੀ ਲਾਈਟਾਂ, ਇੱਧਰ ਲਾਈਟਾਂ,
ਕਿੰਨਾ ਸੋਹਣਾ ਵਿਊ ਆ।
ਬਹੁਤ ਸੋਹਣੀਆਂ ਲਾਈਟਾਂ ਲੱਗੀਆਂ ਹੋਈਆਂ। ਇਹ ਸਾਰੇ ਟਰੀਜ਼ ਨੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਲੱਗੀਆਂ ਹੋਈਆਂ ਆ ਸਾਰੀਆਂ ਜਗਮਗਾਉਂਦੀਆਂ, ਬਹੁਤ ਵਧੀਆ। ਇਹ ਬੈਠੇ ਆ ਜੀ ਆਪਣੇ ਉੱਲੂ ਸਿੰਘ, ਲੈ ਰਹੇ ਆ ਨਜ਼ਾਰੇ ਬੈਠੇ। ਤੇ ਆਪਾਂ ਜੰਗਲਾਂ 'ਚ ਜਾ ਰਹੇ ਆ, ਇਹ ਦੇ ਬੈਠੇ ਆ।
ਕੋਈ ਹੈ ਨਹੀਂ ਮੂਵੀ।
ਹਾਂ, ਨਜ਼ਾਰੇ ਲੈ ਰਹੇ ਆ ਬੈਠੇ।
ਅੱਗੇ ਕਿੰਨਾ ਸੋਹਣਾ ਰੈੱਡ।
ਹਾਂ, ਲਾਈਟਾਂ। ਹੁਣ ਜਾ ਰਹੇ ਹਾਂ ਆਪਾਂ ਟਰੀ ਵਾਕ 2 ਕਿਲੋਮੀਟਰ ਅਪਰੋਕਸ ਸੀਗਾ ਕਰਕੇ ਵਾਪਸ। ਇਹ ਇੱਕ ਬੜਾ ਵਧੀਆ ਇਹਨਾਂ ਨੇ ਅੱਗੇ ਐਗਜ਼ਿਟ ਪੁਆਇੰਟ ਬਣਾਇਆ ਹੋਇਆ ਟਰੀ ਦੇ ਵਿੱਚ, ਮੇਨਟੇਨ ਚੀਜ਼ਾਂ ਇਹਨਾਂ ਨੇ। ਆ ਦੇਖੋ, ਵਾਓ, ਕਿੰਨਾ ਸੋਹਣਾ ਵਿਊ ਹੈ।
ਇੱਧਰ ਦੇਖੋ।
ਹਾਂ, ਉਹੀ ਦੇਖ ਰਿਹਾ ਮੈਂ, ਬਹੁਤ ਸੋਹਣਾ ਵਿਊ ਹੈ ਇਹ। ਤੇ ਇਹ ਬਣਾਇਆ ਹੋਇਆ ਐਗਜ਼ਿਟ ਪੁਆਇੰਟ, ਬਹੁਤ ਵਧੀਆ ਲੱਗਿਆ ਹੋਇਆ ਨਾ ਰਾਈਟ ਵਾਕ ਟਰੀ ਕਰਕੇ। ਉਹ ਬਹੁਤ ਜ਼ਿਆਦਾ ਹਿੱਲਦਾ ਪਿਆ। ਉਹ ਇਹ ਦੇਖੋ,
ਟੁੱਟੂਗਾ ਟੁੱਟੂਗਾ। ਆਹ ਤਾਂ ਛੇਤੀ ਤੁਸੀਂ ਨਿਕਲੇ ਆਓ।
ਇਹ ਪਹੁੰਚ ਗਏ ਜੀ ਆਪਾਂ ਪੁਆਇੰਟ ਤੇ।
ਐਗਜ਼ਿਟ ਪੁਆਇੰਟ
ਬਹੁਤ ਸੋਹਣਾ ਵਿਊ।
ਹਜੇ ਕਿੱਥੇ, ਹਜੇ ਹੋਰ ਆ।
ਹੋਰ ਚਲੋ ਫਿਰ ਟਰੀ ਵਾਕ ਕਰਨ ਤੋਂ ਬਾਅਦ ਹੁਣ ਆਪਾਂ ਆ ਗਏ ਆ ਨੀਚੇ ਤੇ ਇੱਕ ਦਾ ਗੈਂਟ ਕਰਕੇ ਦਰਖਤ ਪਿਆ ਆ, ਬਿਗੇਸਟ ਟਰੀ ਪਿਆ ਆ ਇਹ।
ਹੋਰ ਕੀ।
ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਦਰਖਤ ਸੀਗਾ ਉਹ ਵਾਲਾ ਆ, ਇਹ ਵੱਢਿਆ ਹੋਇਆ ਦੇਖੋ ਤੁਸੀਂ ਦੇਖ ਸਕਦੇ ਆ, ਇੰਨਾ ਚੌੜਾ ਸੀਗਾ ਇਹ, ਮਤਲਬ ਕਿ ਬਿਗੇਸਟ ਟਰੀ ਪਿਆ ਹੈ ਇੱਥੇ। ਇਹਨਾਂ ਨੇ ਵੱਢ ਕੇ ਇਹਨਾਂ ਨੇ ਰੱਖਿਆ ਹੋਇਆ ਵੀ ਇਹ ਸਭ ਤੋਂ ਵੱਡਾ ਸੀ। ਬਾਕੀ ਹੁਣ ਕੱਲ੍ਹ ਨੂੰ ਆਪਾਂ auckland ਸਿਟੀ ਜਾਣਾ ਆ, auckland ਸਿਟੀ ਸੈਂਟਰ ਤੁਹਾਨੂੰ ਦਿਖਾਉਂਦੇ ਜਾ ਕੇ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਦਿਨ ਹੋਰ New Zealand ਤੋਂ। ਤੇ ਆਪਾਂ ਜਿਵੇਂ auckland ਤੋਂ Rotorua ਵਾਲੀ ਸਾਈਡ ਆਏ ਹੋਏ ਸੀਗੇ ਤੇ ਇੱਥੇ ਆ ਕੇ ਜਿੰਨੀਆਂ ਵੀ ਟੂਰਿਸਟ ਪਲੇਸਿਸ ਸੀਗੇ ਨੀਅਰ ਬਾਈ ਉਹ ਸਾਰੀਆਂ ਕਵਰ ਕੀਤੀਆਂ। ਸੋ ਅੱਜ ਆਪਾਂ ਜਾ ਰਹੇ ਹਾਂ ਵਾਪਸ auckland। Rotorua ਤੋਂ auckland ਜਿਹੜੀ ਹੈਗੀ ਆ 2 ਘੰਟੇ 40-45 ਮਿੰਟ ਦੀ ਡਰਾਈਵ ਹੈ, ਉਹ ਕਰਕੇ ਆਪਾਂ ਪਹੁੰਚਾਂਗੇ auckland। Auckland ਦਾ ਸਿਟੀ ਜਿਹੜੀ ਹੈਗੀ ਆ ਉਹ ਵੀ ਥੋੜ੍ਹੀ ਬਹੁਤੀ ਕਵਰ ਕਰਾਂਗੇ ਤੇ auckland ਜਿੰਨਾ ਕੁ ਸਿਟੀ ਦਾ ਆਪਾਂ ਨੂੰ ਵਿਊ ਜਿਹੜੇ ਹੈਗੇ ਨੇ ਦਿਖਾ ਪਾਵਾਂਗੇ ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਰਸਤੇ ਦੇ ਵਿੱਚ ਜਿਹੜੇ ਵਿਊ ਆਉਣਗੇ ਉਹ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ।
ਹੁਣ ਆਪਾਂ ਪਹੁੰਚ ਗਏ ਹਾਂ ਸਿਟੀ auckland। ਉਹ ਸਾਹਮਣੇ ਫੇਮਸ ਟਾਵਰ auckland ਦਾ, New Zealand ਦਾ, ਰਾਈਟ ਸਾਈਡ ਤੇ। ਬਾਕੀ ਤੁਹਾਨੂੰ ਨੇੜੇ ਜਾ ਕੇ ਦਿਖਾਵਾਂਗੇ। ਅਸੀਂ ਬਿਲਕੁਲ ਉਹਦੇ ਨਾਲ ਹੀ ਰਹਿ ਰਹੇ ਹਾਂ, 100-200 ਮੀਟਰ ਤੇ। ਆਪਾਂ ਪਹੁੰਚ ਗਏ ਜੀ ਹੋਟਲ।
ਸੋ ਇਹ ਸੀ ਆਪਣਾ New Zealand ਦਾ ਛੋਟਾ ਜਿਹਾ trip, ਕਿਉਂਕਿ ਇਸ ਵਾਰੀ ਟਾਈਮ ਆਸਟ੍ਰੇਲੀਆ ਜ਼ਿਆਦਾ ਲੱਗ ਗਿਆ, ਤਾਂ ਕਰਕੇ New Zealand ਦਾ ਟਾਈਮ ਆਪਾਂ ਘੱਟ ਰੱਖਿਆ ਸੀ ਤੇ ਨੈਕਸਟ ਟ੍ਰਿਪ ਜਿਹੜਾ ਆ ਉਹ ਲੰਮਾ ਕਰਾਂਗੇ। auckland ਤੋਂ ਵੈਲਿੰਗਟਨ ਵਾਇਆ ਰੋਡ ਜਾਂ ਹੋਰ ਜਿਹੜੀਆਂ ਪਲੇਸਿਸ ਨੇ New Zealand ਦੇ ਵਿੱਚ, ਉਹ ਸਾਰਾ ਇੱਥੇ ਵਾਇਆ ਰੋਡ ਘੁੰਮਣ ਦਾ ਹੀ ਫਾਇਦਾ ਆ, ਕਿਉਂਕਿ ਆਪਣੀ ਗੱਡੀ ਲੈ ਲਓ ਤੇ ਸਾਰਾ ਘੁੰਮ ਹੋ ਜਾਂਦਾ ਆ। ਗ੍ਰੀਨਰੀ ਨਾਲ ਬਹੁਤ ਪਿਆਰ ਹੈ ਮੈਨੂੰ, Nature ਨਾਲ ਬਹੁਤ ਪਿਆਰ ਹੈ, ਸੋ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਟੋਟਲੀ ਰਿਕਮੈਂਡ ਕਰੂੰਗਾ, ਜਿੰਨੇ ਵੀ ਗ੍ਰੀਨਰੀ ਨਾਲ ਤੇ ਨੈਚੁਰਲ ਨਾਲ, ਬਿਊਟੀ ਨਾਲ ਤੁਸੀਂ ਪਿਆਰ ਕਰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰੋ New Zealand. ਬਾਕੀ ਮਿਲਦੇ ਹਾਂ ਹੁਣ ਇੱਕ ਨਵੇਂ ਦਿਨ ਕਿਸੇ ਹੋਰ ਕੰਟਰੀ ਦੇ ਵਿੱਚ, ਓਨਾ ਚਿਰ ਦੇ ਲਈ ਸਤਿ ਸ੍ਰੀ ਅਕਾਲ।